ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਇੱਕ ਬੜਾ ਜ਼ਰੂਰੀ ਨੁਕਤਾ ਅੱਜ ਗੱਲਬਾਤ ਵਿੱਚ, ਅੱਜ ਦੇ ਇਸ ਤਾਜ਼ਾ ਅੰਕ ਵਿੱਚ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਤਾਂ ਸਾਡੇ ਗੁਆਂਢ ਵਿੱਚ ਪੈਂਦਾ ਦੇਸ਼ ਬੰਗਲਾਦੇਸ਼, ਜੋ ਕਿ ਕਿਸੇ ਵੇਲੇ ਪੂਰਬੀ ਪਾਕਿਸਤਾਨ ਦੇ ਨਾਂ ਤੋਂ ਜਾਣਿਆ ਜਾਂਦਾ ਸੀ, ਭਾਰਤ ਦਾ ਹੀ ਇੱਕ ਹਿੱਸਾ ਸੀ। ਸੰਤਾਲੀ ਦੀ ਵੰਡ ਤੋਂ ਬਾਅਦ ਫਿਰ ਇਹ ਦੇਸ਼ ਵੀ ਭਾਰਤ ਦੇ ਗੁਆਂਢ ਵਿੱਚ ਵਸਿਆ ਤੇ ਆਮ ਤੌਰ ਤੇ ਇੱਥੇ ਹਾਲਾਤ ਠੀਕ ਹੀ ਰਹੇ ਨੇ, ਪਰ ਪਿਛਲੇ ਕੁਝ ਦਿਨਾਂ ਤੋਂ ਬਹੁਤ ਉਥਲ-ਪੁਥਲ ਮਚੀ ਹੈ ਬੰਗਲਾਦੇਸ਼ ਵਿੱਚ। ਉੱਥੋਂ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦਾ ਬਹੁਤ ਵੱਡੇ ਪੱਧਰ ਉੱਤੇ ਵਿਰੋਧ ਹੋਇਆ। ਖਾਸ ਤੌਰ ਤੇ ਨੌਜਵਾਨ ਵਰਗ ਅਤੇ ਵਿਦਿਆਰਥੀ ਵਰਗ ਵੱਲੋਂ ਉੱਥੇ ਜੋ ਇੱਕ ਅੰਦੋਲਨ ਸ਼ੁਰੂ ਕਰ ਦਿੱਤਾ ਗਿਆ, ਰੋਸ ਪ੍ਰਦਰਸ਼ਨ, ਜਨਤਕ ਥਾਵਾਂ ਉੱਤੇ ਰੋਸ ਮੁਜ਼ਾਹਰੇ। ਤੇ ਜਦੋਂ ਇਹ ਸਾਰਾ ਅੰਦੋਲਨ ਸ਼ੁਰੂ ਹੋਇਆ ਸੀ, ਕਿਸੇ ਨੇ ਵੀ ਇਹਦਾ ਅੰਦਾਜ਼ਾ ਨਹੀਂ ਲਾਇਆ ਹੋਊਗਾ ਕਿ ਇੰਨੇ ਵੱਡੇ ਪੱਧਰ ਉੱਤੇ ਅੰਦੋਲਨ ਫੈਲ ਜਾਊਗਾ, ਪਰ ਇਹ ਫੈਲਿਆ। ਹਾਲਾਤ ਇੱਥੋਂ ਤੱਕ ਫੈਲ ਗਏ ਕਿ ਤਖਤਾ ਪਲਟ ਹੋ ਗਿਆ ਬੰਗਲਾਦੇਸ਼ ਵਿੱਚ। ਲੋਕਾਂ ਨੇ, ਨੌਜਵਾਨਾਂ ਨੇ, ਵਿਦਿਆਰਥੀਆਂ ਨੇ ਸੜਕ ਉੱਤੇ ਆ ਕੇ ਤਖਤਾ ਪਲਟ ਕਰ ਦਿੱਤਾ, ਪ੍ਰਧਾਨ ਮੰਤਰੀ ਦਾ ਤਖਤਾ ਉਲਟਾ ਦਿੱਤਾ। ਨਤੀਜੇ ਵਜੋਂ ਸ਼ੇਖ ਹਸੀਨਾ ਨੂੰ ਪ੍ਰਧਾਨ ਮੰਤਰੀ ਦਾ ਅਹੁਦਾ ਛੱਡ ਕੇ ਦੇਸ਼ ਤੋਂ ਭੱਜਣਾ ਪਿਆ, ਭਾਰਤ ਵਿੱਚ ਆਉਣਾ ਪਿਆ, ਨਵੀਂ ਦਿੱਲੀ ਵਿਖੇ ਆਉਣਾ ਪਿਆ ਤੇ ਬੰਗਲਾਦੇਸ਼ ਵਿਖੇ ਪ੍ਰਧਾਨ ਮੰਤਰੀ ਦੀ ਰਿਹਾਇਸ਼ ਅਤੇ ਹੋਰ ਸਾਧਨਾਂ ਉੱਤੇ ਵੀ ਵਿਦਿਆਰਥੀਆਂ ਦਾ ਕਬਜ਼ਾ ਨਜ਼ਰ ਆਇਆ। ਪ੍ਰਧਾਨ ਮੰਤਰੀ ਨਿਵਾਸ ਦੇ ਵਿੱਚ ਵਿਦਿਆਰਥੀ ਪਹੁੰਚ ਗਏ, ਉੱਥੇ ਬੈੱਡ ਉੱਤੇ ਲੇਟੇ ਹੋਏ ਵਿਖਾਈ ਦਿੱਤੇ, ਸਮਾਨ ਚੁੱਕਦੇ ਹੋਏ ਵਿਖਾਈ ਦਿੱਤੇ। ਕਾਫੀ ਤਸਵੀਰਾਂ ਤੁਸੀਂ ਸੋਸ਼ਲ ਮੀਡੀਆ ਉੱਤੇ ਵੇਖੀਆਂ ਹੋਣਗੀਆਂ। ਤੁਹਾਨੂੰ ਯਾਦ ਹੋਵੇਗਾ ਕਿਸੇ ਵੇਲੇ ਇਰਾਕ ਵਿੱਚ ਇਹੋ ਜਿਹੇ ਦ੍ਰਿਸ਼ ਨਜ਼ਰ ਆਏ ਸੀ, ਜਦੋਂ ਸੱਦਾਮ ਹੁਸੈਨ ਦੀ ਰਿਹਾਇਸ਼ ਵਿੱਚ ਇਸੇ ਤਰ੍ਹਾਂ ਲੋਕੀ ਪਹੁੰਚ ਗਏ ਸੀ, ਬੈੱਡ ਉੱਤੇ ਪਏ ਆਰਾਮ ਕਰਦੇ ਵਿਖਾਈ ਦਿੱਤੇ ਸੀ, ਸਹੂਲਤਾਂ ਵਰਤਦੇ ਹੋਏ ਵਿਖਾਈ ਦਿੱਤੇ ਸੀ। ਕੁਝ ਕੁਝ ਉਹੋ ਜਿਹੇ ਦ੍ਰਿਸ਼ ਤੁਹਾਨੂੰ ਬੰਗਲਾਦੇਸ਼ ਵਿਖੇ ਵੀ ਵਿਖਾਈ ਦਿੱਤੇ। ਬੰਗਲਾਦੇਸ਼ ਦੀ ਰਾਜਧਾਨੀ ਹੈ ਢਾਕਾ, ਉੱਥੇ ਵੀ ਪ੍ਰਦਰਸ਼ਨਕਾਰੀਆਂ ਦਾ ਕਬਜ਼ਾ ਹੋ ਗਿਆ, ਸਰਕਾਰੀ ਇਮਾਰਤਾਂ ਉੱਤੇ ਉਹਨਾਂ ਦਾ ਪੂਰਾ ਦਬਦਬਾ ਨਜ਼ਰ ਆਇਆ। ਤੇ ਜਿਸ ਵੇਲੇ ਢਾਕਾ ਵਿਖੇ ਪ੍ਰਦਰਸ਼ਨਕਾਰੀਆਂ ਦਾ ਕਬਜ਼ਾ ਹੋ ਗਿਆ, ਉਸ ਵੇਲੇ ਇੱਕ ਤਰੀਕੇ ਨਾਲ ਮੰਨ ਲਿਆ ਗਿਆ ਕਿ ਦੇਸ਼ ਵਿੱਚ ਤਖਤਾ ਪਲਟ ਹੋ ਗਿਆ ਤੇ ਸ਼ੇਖ ਹਸੀਨਾ ਦਾ ਪ੍ਰਧਾਨ ਮੰਤਰੀ ਦਾ ਅਹੁਦਾ ਜਾਂਦਾ ਲੱਗਾ ਇਹਨਾਂ ਵਿਰੋਧ ਪ੍ਰਦਰਸ਼ਨਾਂ ਜ਼ਰੀਏ। ਇੱਥੇ ਤੁਹਾਨੂੰ ਵੀ ਦੱਸ ਦਈਏ ਕਿ ਇੰਟਰਨੈਟ ਸੇਵਾਵਾਂ ਵੀ ਠੱਪ ਹੋਈਆਂ, ਕਰਫਿਊ ਵੀ ਲਾਏ ਗਏ, ਰੋਕਣ ਦੀ ਵੀ ਕੋਸ਼ਿਸ਼ ਹੋਈ ਪ੍ਰਦਰਸ਼ਨਕਾਰੀਆਂ ਨੂੰ, ਫੌਜ ਤੱਕ ਬੁਲਾਈ ਗਈ, ਪਰ ਲੋਕਾਂ ਦਾ ਹਜੂਮ ਇੰਨਾ ਇਕੱਠਾ ਹੋ ਗਿਆ ਸੀ ਤੇ ਉਹਨਾਂ ਦਾ ਜ਼ੋਰ ਇੰਨਾ ਵੱਧ ਗਿਆ ਸੀ ਕਿ ਫੌਜ ਵੀ ਕੁਝ ਨਹੀਂ ਕਰ ਸਕੀ ਅਤੇ ਤਖਤਾ ਪਲਟ ਜਿਹੜਾ ਹੋ ਗਿਆ ਤੇ ਬੰਗਲਾਦੇਸ਼ ਵਿੱਚ ਕਾਫੀ ਉਥਲ-ਪੁਥਲ ਮਚੀ।
ਭਾਰਤ ਦੇ ਬਿਲਕੁਲ ਨਾਲ ਲੱਗਦਾ ਹੈ, ਪੱਛਮੀ ਬੰਗਾਲ ਸੂਬੇ ਦੇ ਨਾਲ ਲੱਗਦਾ ਹੈ, ਭਾਰਤ ਦੇ ਉੱਤਰ ਪੂਰਬੀ ਸੂਬਿਆਂ ਦੇ ਨਾਲ ਹੀ ਲੱਗਦਾ ਬੰਗਲਾਦੇਸ਼। ਸੋ ਅਜਿਹੇ ਵਿੱਚ ਗੁਆਂਢ ਵਿੱਚ ਜਦੋਂ ਇੰਨਾ ਕੁਝ ਹੋ ਰਿਹਾ ਹੋਵੇ ਤਾਂ ਸੁਭਾਵਿਕ ਤੌਰ ਤੇ ਭਾਰਤ ਦਾ ਵੀ ਉੱਧਰ ਧਿਆਨ ਲੱਗਣਾ ਬਣਦਾ ਹੈ, ਧਿਆਨ ਲੱਗਾ ਵੀ ਹੈ ਤੇ ਇਸ ਬੰਨੇ ਲਗਾਤਾਰ ਧਿਆਨ ਦਿੱਤਾ ਜਾ ਰਿਹਾ ਕਿ ਬੰਗਲਾਦੇਸ਼ ਦੇ ਹਾਲਾਤ ਕਿਹੋ ਜਿਹੇ ਨੇ। ਇਸ ਤੋਂ ਪਹਿਲਾਂ ਉੱਥੇ ਰਹਿ ਰਹੇ, ਉੱਥੇ ਰੁਕੇ ਜਾਂ ਉੱਥੇ ਫਸੇ ਭਾਰਤੀ ਵਿਦਿਆਰਥੀਆਂ ਨੂੰ ਸੁਰੱਖਿਅਤ ਵਾਪਸ ਲਿਆਉਣ ਦੀ ਕਾਰਵਾਈ ਵੀ ਚੱਲਦੀ ਰਹੀ ਹੈ। ਸੋ ਗੁਆਂਢੀ ਦੇਸ਼ ਬੰਗਲਾਦੇਸ਼ ਵਿੱਚ ਪਿਛਲੇ ਕੁਝ ਦਿਨਾਂ ਦੌਰਾਨ ਕਾਫੀ ਕੁਝ ਹੋਇਆ ਤੇ ਗੱਲ ਤਖਤਾ ਪਲਟ ਤੱਕ ਹੁਣ ਜਾ ਪਹੁੰਚੀ ਹੈ। ਆਉਂਦੇ ਦਿਨਾਂ ਦੌਰਾਨ ਬੰਗਲਾਦੇਸ਼ ਵਿੱਚ ਕਿਹੋ ਜਿਹੇ ਹਾਲਾਤ ਬਣਦੇ ਨੇ, ਇਸ ਵੱਲ ਵੀ ਭਾਰਤ ਦਾ ਖਾਸ ਧਿਆਨ ਰਹੇਗਾ। ਇਸ ਤੋਂ ਇਲਾਵਾ ਗੁਆਂਢੀ ਸੂਬੇ ਹਰਿਆਣੇ ਦੀ ਗੱਲ ਕਰੀਏ ਤਾਂ ਉੱਥੇ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਅਤੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਉੱਥੋਂ ਦੇ ਮੁੱਖ ਮੰਤਰੀ, ਨਵੇਂ ਬਣਾਏ ਗਏ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੀ ਥਾਂ ਅਹੁਦਾ ਸੰਭਾਲਣ ਵਾਲੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਇਹ ਐਲਾਨ ਕੀਤਾ ਕਿ ਹਰਿਆਣੇ ਦੀ ਸਰਕਾਰ ਸਾਰੀਆਂ ਫਸਲਾਂ ਦੀ ਖਰੀਦ ਐਮ ਐਸ ਪੀ ਉੱਤੇ ਕਰੇਗੀ, ਘੱਟੋ ਘੱਟ ਸਮਰਥਨ ਮੁੱਲ, ਮਿਨੀਮਮ ਸਪੋਰਟ ਪ੍ਰਾਈਸ ਉੱਤੇ ਕਰੇਗੀ। ਕੁਝ ਕਿਸਾਨ ਜਥੇਬੰਦੀਆਂ ਨੇ ਇਸ ਦਾ ਸਵਾਗਤ ਕੀਤਾ ਹੈ ਤੇ ਕਿਹਾ ਕਿ ਇਹੀ ਗੱਲ ਕੇਂਦਰ ਵਾਲੇ ਪਾਸੇ ਵੀ ਲਾਗੂ ਹੋਵੇ, ਹੋਰਨਾਂ ਸੂਬਿਆਂ ਵਿੱਚ ਵੀ ਲਾਗੂ ਹੋਵੇ, ਇਸੇ ਦੀ ਕਿਸਾਨ ਮੰਗ ਕਰ ਰਹੇ ਨੇ। ਪਰ ਕੀ ਇਹ ਐਲਾਨ ਚੋਣਾਂ ਨੂੰ ਵੇਖਦਿਆਂ ਕੀਤਾ ਗਿਆ? ਹੁਣ ਜਦੋਂ ਕਿ ਮੌਜੂਦਾ ਸਰਕਾਰ ਦਾ ਕਾਰਜਕਾਲ ਮੁਕੰਮਲ ਹੋਣ ਵਾਲਾ ਹੈ, ਇਹ ਵੀ ਇੱਕ ਵੱਡਾ ਨੁਕਤਾ ਹੈ ਜੋ ਇਸ ਐਲਾਨ ਦੇ ਨਾਲ ਜੁੜਦਾ। ਪਰ ਕੁੱਲ ਮਿਲਾ ਕੇ ਕਿਸਾਨ ਇਸ ਫੈਸਲੇ ਦਾ ਸਵਾਗਤ ਕਰਦੇ ਹੋਏ ਵੇਖੇ ਗਏ ਨੇ। ਤੇ ਜਦੋਂ ਗੱਲ ਕਿਸਾਨਾਂ ਦੀ ਹੁੰਦੀ ਹੈ ਤਾਂ ਪੰਜਾਬ ਦੇ ਕਿਸਾਨਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ, ਸ਼ੰਭੂ ਬੈਰੀਅਰ ਉੱਪਰ ਜਾਰੀ ਹੈ ਤੇ ਲਾਡੋਵਾਲ ਦਾ ਟੋਲ ਪਲਾਜ਼ਾ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਉੱਥੇ ਵੀ ਕਿਸਾਨਾਂ ਦਾ ਸੰਘਰਸ਼ ਲਗਾਤਾਰ ਚੱਲਦਾ ਰਿਹਾ। ਤੇ ਹੁਣ ਤਾਜ਼ਾ ਗੱਲ ਇਹ ਸਾਹਮਣੇ ਆਈ ਹੈ ਕਿ ਲਾਡੋਵਾਲ ਦਾ ਟੋਲ ਪਲਾਜ਼ਾ ਚੱਲ ਪਿਆ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਆਦੇਸ਼ਾਂ ਮੁਤਾਬਕ National Highway Authority of India ਵੱਲੋਂ ਇਸ ਸੰਬੰਧੀ ਬਕਾਇਦਾ ਪਟੀਸ਼ਨ ਪਾਈ ਗਈ ਸੀ ਕਿ ਉਹਨਾਂ ਦਾ ਟੋਲ ਖੁਲਵਾਇਆ ਜਾਵੇ ਤੇ ਹਾਈ ਕੋਰਟ ਨੇ ਟੋਲ ਖੁਲਵਾ ਦਿੱਤਾ ਹੈ। ਕੁਝ ਕਿਸਾਨ ਜਥੇਬੰਦੀਆਂ ਜਿਨ੍ਹਾਂ ਵੱਲੋਂ ਵਿਰੋਧ ਕੀਤਾ ਗਿਆ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ ਪਿਛਲੇ ਦਿਨੀ, ਫਿਰ ਦੁਪਹਿਰ ਵੇਲੇ ਉਹਨਾਂ ਨੂੰ ਛੱਡ ਦਿੱਤਾ ਗਿਆ। ਪਰ ਕੁੱਲ ਮਿਲਾ ਕੇ ਟੋਲ ਚੱਲ ਪਿਆ। ਸਭ ਤੋਂ ਮਹਿੰਗਾ ਟੋਲ ਪਲਾਜ਼ਾ ਪੰਜਾਬ ਦਾ ਲਾਡੋਵਾਲ ਟੋਲ ਪਲਾਜ਼ਾ ਚੱਲ ਪਿਆ ਤੇ ਉੱਥੇ ਲੋਕਾਂ ਤੋਂ ਵਸੂਲੀ ਹੁਣ ਹੋਣ ਲੱਗ ਪਈ ਹੈ। ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਉਹ ਇਸ ਮੁੱਦੇ ਤੇ ਆਪਣਾ ਸੰਘਰਸ਼ ਜਾਰੀ ਜ਼ਰੂਰ ਰੱਖਣਗੀਆਂ, ਆਵਾਜ਼ ਬੁਲੰਦ ਕਰਦੇ ਰਹਿਣਗੇ, ਆਮ ਲੋਕਾਂ ਨੂੰ ਇਸ ਸੰਬੰਧੀ ਜਾਗਰੂਕ ਕਰਦੇ ਰਹਿਣਗੇ, ਪਰ ਆਮ ਲੋਕਾਂ ਦਾ ਵੀ ਇਹਦੇ ਵਿੱਚ ਯੋਗਦਾਨ ਹੋਣਾ ਜ਼ਰੂਰੀ ਹੈ। ਇਹ ਗੱਲ ਵੀ ਕਿਸਾਨ ਆਗੂ ਆਖਦੇ ਨੇ, ਕਿਉਂਕਿ ਇਹ ਮੁੱਦਾ ਆਮ ਲੋਕਾਂ ਦੇ ਨਾਲ ਸੰਬੰਧਿਤ ਹੈ। ਇਹ ਕਿਸਾਨਾਂ ਦਾ ਮੁੱਦਾ ਨਹੀਂ ਸੀ, ਆਮ ਲੋਕਾਂ ਦਾ ਮੁੱਦਾ ਸੀ। ਇਹ ਗੱਲ ਵੀ ਕਿਸਾਨ ਆਗੂ ਲਗਾਤਾਰ ਆਖ ਰਹੇ ਨੇ। ਪੰਜਾਬ ਅੰਦਰ ਸਥਾਨਕ ਚੋਣਾਂ ਦੀ ਲੰਮੀ ਹੋ ਰਹੀ ਉਡੀਕ, ਜੋ ਕਿ ਪਹਿਲਾਂ ਹੀ ਕਾਫੀ ਲੰਮੀ ਉਡੀਕ ਹੋ ਚੁੱਕੀ ਹੈ, ਕਿਉਂਕਿ ਪਿਛਲੇ ਸਾਲ ਯਾਨੀ ਕਿ ਸਾਲ ਵੀਹ ਸੌ ਤੇਈ ਵਿੱਚ ਸਥਾਨਕ ਪੱਧਰ ਦੀਆਂ ਚੋਣਾਂ ਕਰਵਾਉਣ ਸੰਬੰਧੀ ਐਲਾਨ ਹੋਏ ਸੀ, ਕਾਫੀ ਜ਼ੋਰਾਂ ਸ਼ੋਰਾਂ ਨਾਲ ਐਲਾਨ ਹੋਏ ਸੀ, ਪਰ ਚੋਣਾਂ ਟਲਦੀਆਂ ਗਈਆਂ। ਪਹਿਲਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਚਰਚਾ ਚੱਲੀ, ਲੋਕ ਸਭਾ ਚੋਣਾਂ ਦੇ ਪਹਿਲਾਂ ਹੋਣ ਦੀ ਸੰਭਾਵਨਾ ਬਣੀ, ਪਰ ਚੋਣਾਂ ਉਦੋਂ ਵੀ ਨਹੀਂ ਹੋਈਆਂ। ਫਿਰ ਲੋਕ ਸਭਾ ਚੋਣਾਂ ਹੋ ਗਈਆਂ, ਨਤੀਜੇ ਆ ਗਏ। ਉਸ ਤੋਂ ਬਾਅਦ ਗੱਲ ਪੰਚਾਇਤੀ ਚੋਣਾਂ ਦੀ ਜਾਂ ਕਾਰਪੋਰੇਸ਼ਨ ਚੋਣਾਂ ਦੀ ਹੁੰਦੀ, ਉਸ ਤੋਂ ਪਹਿਲਾਂ ਜ਼ਿਮਨੀ ਚੋਣਾਂ ਦਾ ਅਮਲ ਚੱਲ ਪਿਆ ਤੇ ਇੱਕ ਵਾਰ ਫਿਰ ਚੋਣਾਂ ਦਾ ਉਹ ਚੱਕਰ ਜਿਹੜਾ ਆ ਚੱਲਣਾ ਸ਼ੁਰੂ ਹੋ ਗਿਆ। ਇਸੇ ਕਰਕੇ ਸਥਾਨਕ ਪੱਧਰ ਦੀਆਂ ਚੋਣਾਂ ਦੀ ਗੱਲ ਲਗਾਤਾਰ ਲਟਕਦੀ ਰਹੀ ਤੇ ਹੁਣ ਇੱਕ ਵਾਰ ਫਿਰ ਇਹ ਗੱਲ ਹੋਣ ਲੱਗੀ ਹੈ ਅਤੇ ਇਸ ਵਾਰ ਇਹ ਗੱਲ ਹੋਈ ਹੈ ਅਦਾਲਤ ਰਾਹੀਂ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਰਾਹੀਂ, ਜਿੱਥੇ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਤੰਬਰ ਮਹੀਨੇ ਤੱਕ ਇਹ ਚੋਣਾਂ ਕਰਵਾਉਣ ਦੀ ਗੱਲ ਆਖੀ ਹੈ। ਇੱਕ ਪਟੀਸ਼ਨ ਇਸ ਸੰਬੰਧੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚੀ ਸੀ ਤੇ ਮਾਣਯੋਗ ਅਦਾਲਤ ਨੇ ਇਸ ਸੰਬੰਧੀ ਹੁਣ ਨਿਰਦੇਸ਼ ਦਿੱਤੇ ਨੇ ਕਿ ਇਹ ਚੋਣਾਂ ਜਿਹੜੀਆਂ ਨੇ ਸਤੰਬਰ ਮਹੀਨੇ ਤੱਕ ਕਰਵਾਈਆਂ ਜਾਣ। ਸੋ ਪੰਜਾਬ ਅੰਦਰ ਸਥਾਨਕ ਪੱਧਰ ਦੀਆਂ ਚੋਣਾਂ ਨੂੰ ਲੈ ਕੇ ਇਹ ਜੋ ਲਗਾਤਾਰ ਇੱਕ ਚਰਚਾ ਚੱਲਦੀ ਰਹੀ ਹੈ ਤੇ ਉਡੀਕ ਚੱਲਦੀ ਰਹੀ ਹੈ, ਉਸ ਬਾਰੇ ਗੱਲ ਕਰਾਂਗੇ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ। ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਇੱਕ ਪਟੀਸ਼ਨ ਪਹੁੰਚੀ ਸੀ ਤੇ ਉਸ ਪਟੀਸ਼ਨ ਵਿੱਚ ਇਸ ਗੱਲ ਨੂੰ ਉਠਾਇਆ ਗਿਆ ਸੀ ਕਿ ਵਾਰ-ਵਾਰ ਪੰਜਾਬ ਅੰਦਰ ਸਥਾਨਕ ਪੱਧਰ ਦੀਆਂ ਚੋਣਾਂ ਲਟਕ ਰਹੀਆਂ ਨੇ। ਚੋਣਾਂ ਸੰਬੰਧੀ ਐਲਾਨ ਹੁੰਦਾ ਹੈ, ਤਰੀਕਾਂ ਦਾ ਵੀ ਜ਼ਿਕਰ ਕੀਤਾ ਜਾਂਦਾ, ਪਰ ਚੋਣਾਂ ਹੋ ਨਹੀਂ ਰਹੀਆਂ। ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਸ ਸੰਬੰਧੀ ਸੁਣਵਾਈ ਕਰਦਿਆਂ ਹੁਣ ਪੰਜਾਬ ਸਰਕਾਰ ਵੱਲ ਨੂੰ ਵੀ ਗੱਲ ਤੋਰੀ ਹੈ, ਨਿਰਦੇਸ਼ ਜਾਰੀ ਕੀਤੇ ਨੇ। ਪਟੀਸ਼ਨ ਪਾਉਣ ਵਾਲੇ ਨੂੰ ਵੀ ਇਸ ਸੰਬੰਧੀ ਸੂਚਿਤ ਕੀਤਾ ਹੈ ਕਿ ਪੰਜਾਬ ਅੰਦਰ ਲੰਮੇ ਸਮੇਂ ਤੋਂ ਲਟਕ ਰਹੀਆਂ ਪੰਚਾਇਤੀ ਚੋਣਾਂ ਸਤੰਬਰ ਮਹੀਨੇ ਤੱਕ ਕਰਵਾਈਆਂ ਜਾਣ, ਇਹ ਅਮਲ ਜਿਹੜਾ ਸਤੰਬਰ ਮਹੀਨੇ ਤੱਕ ਮੁਕੰਮਲ ਕੀਤਾ ਜਾਵੇ, ਇਹ ਕਹਿਣਾ ਹੈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ। ਹੁਣ ਤੁਹਾਨੂੰ ਯਾਦ ਹੋਵੇਗਾ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਪਿਛਲੇ ਸਾਲ ਕਾਫੀ ਗੱਲ ਚੱਲੀ ਸੀ। ਪਿਛਲੇ ਸਾਲ ਵੀਹ ਸੌ ਤੇਈ ਵਿੱਚ ਅਗਸਤ ਮਹੀਨੇ ਪੰਜਾਬ ਸਰਕਾਰ ਨੇ ਪੰਚਾਇਤਾਂ ਭੰਗ ਕਰ ਦਿੱਤੀਆਂ ਸੀ। ਹਾਲਾਂਕਿ ਪੰਚਾਇਤਾਂ ਦਾ ਕਾਰਜਕਾਲ ਉਸ ਵੇਲੇ ਰਹਿੰਦਾ ਸੀ, ਪਰ ਸਮੇਂ ਤੋਂ ਪਹਿਲਾਂ ਹੀ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਸੀ। ਕਾਫੀ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਕਾਫੀ ਪੰਚਾਇਤਾਂ ਨੇ ਇਸ ਸੰਬੰਧੀ ਰੋਸ ਪ੍ਰਗਟਾਇਆ ਸੀ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਕਈ ਕਾਰਜ ਹੱਲੇ ਅਧੂਰੇ ਨੇ, ਰਹਿੰਦੇ ਨੇ, ਵਿਕਾਸ ਕਾਰਜ ਜਿਹੜੇ ਨੇ ਉਹ ਕਰਨ ਵਾਲੇ ਨੇ, ਤੇ ਸਰਕਾਰ ਨੇ ਜਲਦਬਾਜ਼ੀ ਕੀਤੀ ਪੰਚਾਇਤੀ ਚੋਣਾਂ ਸੰਬੰਧੀ। ਇਹ ਗੱਲ ਕਾਫੀ ਵਾਰ ਉੱਠਦੀ ਰਹੀ।
ਤੇ ਇਸ ਚੀਜ਼ ਨੂੰ ਲੈ ਕੇ ਕਾਫੀ ਰੌਲਾ ਵੀ ਪਿਆ ਸੀ। ਹਾਲਾਂਕਿ ਬਾਅਦ ਵਿੱਚ ਸਰਕਾਰ ਨੇ ਫੈਸਲਾ ਬਦਲ ਲਿਆ ਸੀ। ਜਦੋਂ ਪੰਚਾਇਤਾਂ ਭੰਗ ਕੀਤੀਆਂ ਗਈਆਂ ਸੀ ਪਿਛਲੇ ਸਾਲ ਦੇ ਅਗਸਤ ਮਹੀਨੇ, ਤਾਂ ਉਦੋਂ ਸੁਭਾਵਿਕ ਤੌਰ ਤੇ ਸੰਭਾਵਨਾ ਨਜ਼ਰ ਆ ਰਹੀ ਸੀ, ਇਸ ਗੱਲ ਦੀ ਚਰਚਾ ਹੋ ਰਹੀ ਸੀ, ਕਿਆਸ ਅਰਾਈਆਂ ਚੱਲ ਰਹੀਆਂ ਸੀ ਕਿ ਪੰਚਾਇਤੀ ਚੋਣਾਂ ਜਲਦੀ ਹੀ ਕਰਵਾਈਆਂ ਜਾ ਸਕਦੀਆਂ ਨੇ, ਇਸੇ ਕਰਕੇ ਸਰਕਾਰ ਵੱਲੋਂ ਪੰਚਾਇਤਾਂ ਭੰਗ ਕੀਤੀਆਂ ਗਈਆਂ ਹੋਣਗੀਆਂ। ਤੇ ਜੋ ਤਰੀਕ ਇਸ ਸੰਬੰਧੀ ਪਿਛਲੇ ਸਾਲ ਦੱਸੀ ਗਈ ਸੀ, ਤੁਹਾਨੂੰ ਯਾਦ ਹੋਵੇਗਾ, ਕਿਹਾ ਗਿਆ ਸੀ ਕਿ ਸਾਲ ਦੇ ਅਖੀਰਲੇ ਮਹੀਨੇ ਯਾਨੀ ਕਿ ਦਸੰਬਰ ਮਹੀਨੇ ਤੱਕ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ, ਪਰ ਚੋਣਾਂ ਨਹੀਂ ਸੀ ਹੋਈਆਂ। ਉਸ ਤੋਂ ਬਾਅਦ ਜਿਵੇਂ ਸਾਲ ਬਦਲਿਆ, ਫਿਰ ਮੌਜੂਦਾ ਸਾਲ ਤਾਂ ਲੋਕ ਸਭਾ ਚੋਣਾਂ ਦਾ ਵਰ੍ਹਾ ਸੀ। ਚਰਚਾ ਚੱਲਦੀ ਸੀ ਕਿ ਸ਼ਾਇਦ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ, ਪਰ ਲੋਕ ਸਭਾ ਚੋਣਾਂ ਕਿਉਂਕਿ ਬਹੁਤ ਵੱਡੀਆਂ ਚੋਣਾਂ ਹੁੰਦੀਆਂ ਨੇ, ਵੱਕਾਰੀ ਚੋਣਾਂ ਹੁੰਦੀਆਂ ਨੇ, ਸਾਰੇ ਦੇਸ਼ ਵਿੱਚ ਹੋਣ ਵਾਲੀਆਂ ਚੋਣਾਂ ਹੁੰਦੀਆਂ ਨੇ, ਇਸ ਕਰਕੇ ਉਦੋਂ ਵੀ ਫਿਰ ਚੋਣਾਂ ਨਹੀਂ ਹੋਈਆਂ, ਪੰਚਾਇਤੀ ਚੋਣਾਂ ਉਦੋਂ ਵੀ ਨਹੀਂ ਸੀ ਹੋ ਸਕੀਆਂ। ਤੇ ਫਿਰ ਸਿੱਧੀ ਗੱਲ ਸੀ ਕਿ ਲੋਕ ਸਭਾ ਚੋਣਾਂ ਤੋਂ ਬਾਅਦ, ਨਵੀਂ ਸਰਕਾਰ ਦੇ ਗਠਨ ਤੋਂ ਬਾਅਦ ਫਿਰ ਪੰਚਾਇਤੀ ਚੋਣਾਂ ਹੋਣਗੀਆਂ। ਪਰ ਇਸ ਤੋਂ ਪਹਿਲਾਂ ਕਿ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਕੋਈ ਪੰਚਾਇਤੀ ਚੋਣਾਂ ਸੰਬੰਧੀ ਗੱਲ ਤੁਰਦੀ, ਪੰਜਾਬ ਅੰਦਰ ਜ਼ਿਮਨੀ ਚੋਣਾਂ ਦਾ ਗੇੜ ਆਰੰਭ ਹੋ ਗਿਆ। ਹੁਣ ਆਪਾਂ ਵੇਖਿਆ ਕਿ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਹੋ ਚੁੱਕੀ ਹੈ, ਇੱਕ ਜ਼ਿਮਨੀ ਚੋਣ ਹੋ ਗਈ ਹੈ, ਉਸ ਦਾ ਨਤੀਜਾ ਵੀ ਸਾਹਮਣੇ ਆ ਗਿਆ। ਪਰ ਹਾਲੇ ਪੰਜਾਬ ਦੇ ਚਾਰ ਹੋਰ ਖੇਤਰਾਂ ਵਿੱਚ, ਚਾਰ ਹੋਰ ਹਲਕਿਆਂ ਵਿੱਚ ਜ਼ਿਮਨੀ ਚੋਣ ਹਾਲੇ ਹੋਣੀ ਹੈ ਤੇ ਉਧਰ ਵੀ ਸੁਭਾਵਿਕ ਤੌਰ ਤੇ ਕਾਫੀ ਧਿਆਨ ਲੱਗਾ ਹੋਇਆ ਸੂਬਾ ਸਰਕਾਰ ਦਾ ਵੀ ਅਤੇ ਸਿਆਸੀ ਧਿਰਾਂ ਦਾ ਵੀ। ਪਰ ਗੱਲ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਪਹੁੰਚੀ, ਮਾਣਯੋਗ ਅਦਾਲਤ ਨੇ ਇਸ ਸੰਬੰਧੀ ਨਿਰਦੇਸ਼ ਜਾਰੀ ਕੀਤੇ ਨੇ ਕਿ ਸਤੰਬਰ ਮਹੀਨੇ ਤੱਕ ਚੋਣਾਂ ਕਰਵਾਈਆਂ ਜਾਣਗੀਆਂ ਤੇ ਪਟੀਸ਼ਨ ਪਾਉਣ ਵਾਲੇ ਨੂੰ ਹਾਈ ਕੋਰਟ ਨੇ ਬਕਾਇਦਾ ਇਸ ਗੱਲ ਦਾ ਵੀ ਇੱਕ ਭਰੋਸਾ ਦਵਾਇਆ ਕਿ ਜੇਕਰ ਸਤੰਬਰ ਮਹੀਨੇ ਤੱਕ ਚੋਣਾਂ ਨਹੀਂ ਹੁੰਦੀਆਂ ਤਾਂ ਪਟੀਸ਼ਨ ਪਾਉਣ ਵਾਲਾ ਦੁਬਾਰਾ ਅਦਾਲਤ ਆ ਸਕਦਾ, ਆਪਣੀ ਸ਼ਿਕਾਇਤ ਮੁੜ ਤੋਂ ਲਿਆ ਸਕਦਾ ਤੇ ਅਦਾਲਤ ਉਸ ਵੱਲ ਗੌਰ ਕਰੇਗੀ। ਇਹ ਹੁਣ ਬੜਾ ਜ਼ਰੂਰੀ ਨੁਕਤਾ ਹੈ, ਕਿਉਂਕਿ ਆਮ ਤੌਰ ਤੇ ਇੱਦਾਂ ਹੁੰਦਾ ਨਹੀਂ, ਅਦਾਲਤ ਵੱਲੋਂ ਨਿਰਦੇਸ਼ ਦੇ ਦਿੱਤੇ ਜਾਂਦੇ ਨੇ, ਆਪਣਾ ਫੈਸਲਾ ਸੁਣਾਇਆ ਜਾਂਦਾ, ਪਰ ਇੱਥੇ ਅਦਾਲਤ ਨੇ ਪਟੀਸ਼ਨ ਪਾਉਣ ਵਾਲੇ ਨੂੰ ਚੋਣਾਂ ਨਾ ਹੋਣ ਦੀ ਸੂਰਤ ਵਿੱਚ ਮੁੜ ਵਾਪਸ ਆ ਕੇ ਆਪਣੀ ਗੱਲ ਕਰਨ ਦਾ ਰਾਹ ਵੀ ਦਿੱਤਾ ਹੋਇਆ, ਬੂਹਾ ਖੁੱਲ੍ਹਾ ਛੱਡਿਆ ਹੋਇਆ। ਸੋ ਹੁਣ ਗੇਂਦ ਪੰਜਾਬ ਸਰਕਾਰ ਦੇ ਪਾਲੇ ਵੱਲ, ਸੂਬਾ ਚੋਣ ਕਮਿਸ਼ਨ ਦੇ ਪਾਸੇ ਵੱਲ ਤੁਰ ਪਈ ਹੈ ਕਿ ਇਹਨਾਂ ਚੋਣਾਂ ਸੰਬੰਧੀ ਕਿਸ ਤਰੀਕੇ ਦੀ ਕਾਰਵਾਈ ਚੱਲਦੀ ਹੈ ਤੇ ਕੀ ਵਾਕਈ ਸਤੰਬਰ ਮਹੀਨੇ ਤੱਕ ਇਹ ਚੋਣਾਂ ਹੋ ਜਾਣਗੀਆਂ ਜਿਹੜੀਆਂ ਪਿਛਲੇ ਇੱਕ ਸਾਲ ਤੋਂ ਲਟਕ ਰਹੀਆਂ ਨੇ।
ਤੇ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੰਜਾਬ ਅੰਦਰ ਸਿਰਫ ਪੰਚਾਇਤੀ ਚੋਣਾਂ ਹੀ ਨਹੀਂ ਲਟਕ ਰਹੀਆਂ, ਕਾਰਪੋਰੇਸ਼ਨ ਚੋਣਾਂ ਵੀ ਲਟਕ ਰਹੀਆਂ ਨੇ। ਪੰਜਾਬ ਦੀਆਂ ਵੱਡੀਆਂ ਕਾਰਪੋਰੇਸ਼ਨਾਂ ਜਿਵੇਂ ਕਿ amritsar, ludhiana, Patiala, Jalandhar ਤੇ ਬਠਿੰਡਾ, ਇਹ ਸਾਰੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਜਿਹੜੀਆਂ ਨੇ ਉਹ ਪੈਂਡਿੰਗ ਆ, ਲਟਕ ਰਹੀਆਂ ਨੇ। ਤੇ ਜਿਵੇਂ ਪੰਚਾਇਤੀ ਚੋਣਾਂ ਪਿਛਲੇ ਸਾਲ ਕਰਵਾਈਆਂ ਜਾਣੀਆਂ ਸੀ, ਕਾਰਪੋਰੇਸ਼ਨ ਦੀਆਂ ਚੋਣਾਂ ਵੀ ਪਿਛਲੇ ਸਾਲ ਹੀ ਕਰਵਾਈਆਂ ਜਾਣੀਆਂ ਸੀ। ਪੰਦਰਾਂ ਨਵੰਬਰ ਤੱਕ ਦੀ ਤਰੀਕ ਤੈਅ ਹੋਈ ਸੀ ਤੇ ਕਾਰਨ ਉਹੀ ਨੇ, ਕੁਝ ਪੰਚਾਇਤਾਂ ਦੀਆਂ ਦੀਆਂ ਚੋਣਾਂ ਲਟਕਣ ਵਰਗੇ ਹੀ ਕਾਰਨ ਇੱਧਰ ਵੀ ਨੇ। ਇਹ ਵੀ ਚੋਣਾਂ ਇਸੇ ਕਰਕੇ ਲਟਕੀਆਂ ਨੇ ਕਿਉਂਕਿ ਬਹੁਤ ਸਾਰੇ ਕੰਮ ਹਾਲੇ ਰਹਿੰਦੇ ਨੇ। ਵਾਰਡਬੰਦੀ ਨੂੰ ਲੈ ਕੇ ਵੀ ਕਾਫੀ ਵਿਵਾਦ ਰਿਹਾ ਹੈ ਤੇ ਬਾਕੀ ਲੋਕ ਸਭਾ ਚੋਣਾਂ, ਜ਼ਿਮਨੀ ਚੋਣਾਂ, ਚੋਣ ਪ੍ਰਚਾਰ, ਹੋਰ ਮੁੱਦੇ ਜਿਹੜੇ ਨੇ ਉਹ ਜਿਵੇਂ ਪੰਚਾਇਤੀ ਚੋਣਾਂ ਦੇ ਹੋਣ ਵਿੱਚ ਇੱਕ ਰੁਕਾਵਟ ਬਣੇ ਸੀ, ਠੀਕ ਉਸੇ ਤਰ੍ਹਾਂ ਕਾਰਪੋਰੇਸ਼ਨ ਚੋਣਾਂ ਵੀ ਇਸੇ ਕਰਕੇ ਲਟਕੀਆਂ ਸੀ। ਫਿਲਹਾਲ ਅਦਾਲਤ ਨੇ ਗੱਲ ਪੰਚਾਇਤੀ ਚੋਣਾਂ ਦੀ ਕੀਤੀ ਹੈ, ਕਾਰਪੋਰੇਸ਼ਨ ਚੋਣਾਂ ਹਾਲੇ ਵੀ ਠੰਡੇ ਬਸਤੇ 'ਚ ਹੀ ਲੱਗਦੀਆਂ ਨੇ। ਤੇ ਇਸ ਦਾ ਨਤੀਜਾ ਇਹ ਹੈ ਕਿ ਪੰਜਾਬ ਦੀਆਂ ਕਾਰਪੋਰੇਸ਼ਨਾਂ ਵਿੱਚ ਬਹੁਤੇ ਕੰਮ ਜਿਹੜੇ ਨੇ ਇਸੇ ਕਰਕੇ ਹੌਲੀ ਰਫ਼ਤਾਰ ਨਾਲ ਚੱਲ ਰਹੇ ਨੇ ਜਾਂ ਰੁਕੇ ਹੋਏ ਨੇ, ਕਿਉਂਕਿ ਕਾਰਪੋਰੇਸ਼ਨ ਚੋਣਾਂ ਦੀ ਉਡੀਕ ਹੋ ਰਹੀ ਹੈ, ਉਡੀਕ ਜਾਰੀ ਹੈ। ਵਾਰਡਬੰਦੀ ਵਿੱਚ ਹੋਰ ਤਬਦੀਲੀਆਂ ਹੋਣਗੀਆਂ ਜਾਂ ਨਹੀਂ, ਇਹ ਵੀ ਹਾਲੇ ਸਪਸ਼ਟ ਨਹੀਂ ਹੈ। ਚੋਣ ਲੜਨ ਦੇ ਜਿਹੜੇ ਚਾਹਵਾਨ ਉਮੀਦਵਾਰ ਨੇ ਇੱਕ ਸਾਲ ਤੋਂ ਵੇਟਿੰਗ ਵਿੱਚ ਹੀ ਚੱਲ ਰਹੇ ਆ, ਉਡੀਕ ਵਿੱਚ ਹੀ ਚੱਲ ਰਹੇ ਆ। ਹਾਲਾਂਕਿ ਉਹਨਾਂ ਨੇ ਲੋਕਾਂ ਦੇ ਨਾਲ ਆਪਣਾ ਸੰਪਰਕ ਕਾਇਮ ਕਰਨਾ ਜਿਹੜਾ ਉਹ ਬਰਕਰਾਰ ਰੱਖਿਆ ਹੋਇਆ, ਉਸ ਬੰਨੇ ਉਹ ਜ਼ਰੂਰ ਲੱਗੇ ਹੋਏ ਨੇ, ਪਰ ਕੁੱਲ ਮਿਲਾ ਕੇ ਚੋਣਾਂ ਦੀ ਹਾਲੇ ਉਡੀਕ ਹੀ ਚੱਲ ਰਹੀ ਹੈ, ਉਡੀਕ ਵੱਧਦੀ ਹੋਈ ਵਿਖਾਈ ਦੇ ਰਹੀ ਹੈ ਇਸ ਵੇਲੇ ਵੀ, ਗੱਲ ਜਦੋਂ ਕਾਰਪੋਰੇਸ਼ਨ ਚੋਣਾਂ ਦੀ ਹੁੰਦੀ ਹੈ। ਪੰਚਾਇਤੀ ਚੋਣਾਂ ਸੰਬੰਧੀ ਹਾਈ ਕੋਰਟ ਨੇ ਇੱਕ ਆਸ ਜ਼ਰੂਰ ਜਗਾਈ ਹੈ ਕਿ ਸਤੰਬਰ ਮਹੀਨੇ ਤੱਕ ਇਹ ਚੋਣਾਂ ਹੋ ਸਕਦੀਆਂ ਨੇ। ਪੰਚਾਇਤੀ ਚੋਣਾਂ ਪੰਚਾਇਤਾਂ ਦੇ ਨਾਲ ਸੰਬੰਧਿਤ, ਜਿਨ੍ਹਾਂ ਦਾ ਸੰਬੰਧ ਦਿਹਾਤੀ ਖੇਤਰਾਂ ਦੇ ਨਾਲ, ਪੇਂਡੂ ਖੇਤਰ ਲਈ ਕਾਫੀ ਅਹਿਮ ਹੁੰਦੀਆਂ ਨੇ ਚੋਣਾਂ, ਤੇ ਕਾਰਪੋਰੇਸ਼ਨ ਦੀਆਂ ਚੋਣਾਂ, ਨਗਰ ਨਿਗਮ ਚੋਣਾਂ ਸ਼ਹਿਰੀ ਖੇਤਰ ਦੇ ਨਾਲ ਸੰਬੰਧਿਤ, ਸ਼ਹਿਰਾਂ ਦੇ ਕਾਰਜਾਂ ਦੇ ਨਾਲ ਸੰਬੰਧਿਤ ਹੁੰਦੀਆਂ ਨੇ, ਜਿੱਥੇ ਕੌਂਸਲਰ ਚੁਣੇ ਜਾਣੇ ਨੇ, ਤੇ ਪੰਚਾਇਤੀ ਚੋਣਾਂ ਵਿੱਚ ਮੈਂਬਰ ਪੰਚਾਇਤ ਚੁਣੇ ਜਾਣੇ ਨੇ, ਪੰਚ ਸਰਪੰਚ ਚੁਣੇ ਜਾਣੇ ਨੇ, ਤੇ ਉਹਨਾਂ ਦੀ ਆਪਣੀ ਅਹਿਮੀਅਤ ਹੁੰਦੀ ਹੈ ਦਿਹਾਤੀ ਖੇਤਰ ਵਿੱਚ। ਸੋ ਇਹ ਦੋ ਚੋਣਾਂ ਪੰਜਾਬ ਦੀਆਂ ਸਥਾਨਕ ਪੱਧਰ ਦੀਆਂ ਚੋਣਾਂ, ਲੋਕਲ ਬਾਡੀਜ਼ ਇਲੈਕਸ਼ਨ, ਪਿਛਲੇ ਸਾਲ ਤੋਂ ਹੁਣ ਤੱਕ ਹਾਲੇ ਲਟਕੀ ਰਹੀਆਂ ਨੇ ਤੇ ਇਹਨਾਂ ਦੇ ਹੋਣ ਦੀ ਸੰਭਾਵਨਾ ਇਸ ਸਾਲ ਨਜ਼ਰ ਤਾਂ ਆਉਂਦੀ ਹੈ, ਪਰ ਕੀ ਵਾਕਈ ਹੋ ਸਕਣਗੀਆਂ ਇਹ ਹਾਲੇ ਵੇਖਣਾ ਹੋਵੇਗਾ, ਕਿਉਂਕਿ ਜ਼ਿਮਨੀ ਚੋਣਾਂ ਦਾ ਇੱਕ ਵੱਡਾ ਫੈਕਟਰ ਹੈ ਇਹਦੇ ਵਿੱਚ। ਜ਼ਿਮਨੀ ਚੋਣਾਂ ਜੋ ਹੋਣੀਆਂ ਨੇ ਉਹ ਇਸ ਤੋਂ ਉੱਪਰਲੇ ਵੱਡੇ ਪੱਧਰ ਦੀਆਂ ਚੋਣਾਂ ਨੇ, ਜੋ ਸੀਟਾਂ ਖਾਲੀ ਹੋਈਆਂ ਨੇ, ਜੋ ਐਮ ਐਲ ਏ ਐਮ ਪੀ ਚੁਣੇ ਗਏ ਨੇ, ਉਹਨਾਂ ਦੀਆਂ ਐਮ ਐਲ ਏ ਵਾਲੀਆਂ ਸੀਟਾਂ ਜਿਹੜੀਆਂ ਖਾਲੀ ਹੋਈਆਂ ਨੇ, ਉੱਥੇ ਚੋਣ ਹੋਣੀ ਹੈ। ਸੋ ਉਹਦਾ ਵੀ ਇੱਕ ਅਸਰ ਪਵੇਗਾ ਇਹਨਾਂ ਚੋਣਾਂ ਉੱਪਰ, ਪੰਚਾਇਤੀ ਅਤੇ ਨਗਰ ਨਿਗਮ ਦੀਆਂ ਚੋਣਾਂ ਉੱਪਰ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਲਟਕ ਰਹੀਆਂ ਨੇ, ਲੰਮੇ ਸਮੇਂ ਤੋਂ ਲਟਕ ਰਹੀਆਂ ਨੇ। ਇੱਕ ਦਹਾਕੇ ਤੋਂ ਵੱਧ ਦਾ ਸਮਾਂ ਹੋ ਗਿਆ, ਉੱਥੇ ਤਾਂ ਚੋਣ ਹੋਈ ਨਹੀਂ। ਅਤੇ ਇਸ ਵੇਲੇ ਵੀ ਚੋਣ ਦੇ ਰਾਹ ਵਿੱਚ ਇੱਕ ਵੱਡਾ ਰੁਕਾਵਟ ਦਾ ਕਾਰਨ ਇਹ ਬਣ ਰਿਹਾ ਕਿ ਲੋਕਾਂ ਨੇ ਵੋਟਾਂ ਬਹੁਤ ਘੱਟ ਬਣਵਾਈਆਂ ਨੇ ਅਤੇ ਵੋਟਾਂ ਬਣਾਉਣ ਦੀ ਤਰੀਕ ਵੀ ਲਗਾਤਾਰ ਅੱਗੇ ਵਧਾਈ ਜਾਂਦੀ ਰਹੀ ਹੈ। ਇਕੱਤੀ ਜੁਲਾਈ ਦੀ ਤਰੀਕ ਤੈਅ ਹੋਈ ਸੀ ਕਿ ਉਦੋਂ ਤੱਕ ਵੋਟਾਂ ਬਣਨਗੀਆਂ, ਪਰ ਫਿਰ ਇਸ ਨੂੰ ਸਤੰਬਰ ਮਹੀਨੇ ਤੱਕ ਵਧਾਉਣਾ ਪਿਆ ਕਿਉਂਕਿ ਬਹੁਤ ਘੱਟ ਵੋਟਾਂ ਬਣੀਆਂ ਨੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲਈ, ਜਿਹਦੇ ਵਿੱਚ ਰਹਿਤ ਮਰਿਆਦਾ ਮੁਤਾਬਕ ਵੋਟਰ ਦੀ ਵੋਟ ਬਣਦੀ ਹੈ, ਪਰ ਬਹੁਤ ਘੱਟ ਗਿਣਤੀ ਵਿੱਚ ਸੰਗਤ ਨੇ ਵੋਟਾਂ ਬਣਾਉਣ ਵੱਲ ਉਤਸ਼ਾਹ ਵਿਖਾਇਆ। ਇੱਕ ਨਿਰਾਸ਼ਤਾ ਵੀ ਹੋ ਸਕਦੀ ਹੈ ਪ੍ਰਬੰਧ ਵੱਲ, ਪੰਥਕ ਮੁੱਦਿਆਂ ਦੇ ਹੱਲ ਨਾ ਹੋਣ ਦੀ ਵੀ ਇੱਕ ਵਜ੍ਹਾ ਹੋ ਸਕਦੀ ਹੈ ਕਿ ਲੋਕਾਂ ਨੇ ਉਤਸ਼ਾਹ ਨਹੀਂ ਵਿਖਾਇਆ ਸ਼੍ਰੋਮਣੀ ਕਮੇਟੀ ਲਈ ਆਮ ਚੋਣਾਂ ਲਈ ਵੋਟਾਂ ਬਣਾਉਣ ਸੰਬੰਧੀ, ਵੋਟਾਂ ਬਣਾਉਣ ਪ੍ਰਤੀ ਉਤਸ਼ਾਹ ਨਹੀਂ ਵਿਖਾਇਆ। ਜਾਗਰੂਕਤਾ ਦੀ ਕਮੀ ਵੀ ਹੋ ਸਕਦੀ ਹੈ। ਬਹੁਤ ਸਾਰੇ ਕਾਰਨ ਨੇ, ਪਰ ਇੱਥੇ ਜ਼ਿਕਰ ਨਾਲ ਕਰਨਾ ਬਣਦਾ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਪੈਂਡਿੰਗ ਨੇ, ਲੰਮੇ ਸਮੇਂ ਤੋਂ ਲਟਕ ਰਹੀਆਂ ਨੇ ਅਤੇ ਇਹ ਹਾਲੇ ਵੋਟਾਂ ਬਣਾਉਣ ਦੀ ਪ੍ਰਕਿਰਿਆ ਵਿੱਚ ਹੀ ਆ, ਹਾਲੇ ਵੋਟਾਂ ਹੀ ਨਹੀਂ ਬਣੀਆਂ, ਵੋਟਾਂ ਬਣਨ ਦੀ ਪ੍ਰਕਿਰਿਆ ਨਹੀਂ ਮੁਕੰਮਲ ਹੋਈ, ਸੋ ਚੋਣਾਂ ਕਦੋਂ ਹੋਣਗੀਆਂ? ਇਸ ਸਾਲ ਵੀ ਹੋਣੀਆਂ ਮੁਸ਼ਕਲ ਹੀ ਲੱਗਦੀਆਂ ਨੇ। ਸੋ ਇਹ ਤਿੰਨ ਚੋਣਾਂ ਨੇ ਜਿਨ੍ਹਾਂ ਵੱਲ ਕਾਫੀ ਨਿਗਾਹ ਸਭ ਦੀ ਲੱਗੀ ਰਹੇਗੀ, ਖਾਸ ਤੌਰ ਤੇ ਪੰਚਾਇਤੀ ਚੋਣਾਂ ਤੇ ਨਗਰ ਨਿਗਮ ਚੋਣਾਂ, ਸਿਆਸੀ ਖੇਤਰ ਦੀਆਂ ਚੋਣਾਂ ਤੇ ਧਾਰਮਿਕ ਅਤੇ ਗੁਰਦੁਆਰਾ ਪ੍ਰਬੰਧ ਦੇ ਨਾਲ ਸੰਬੰਧਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ, ਜਨਰਲ ਇਲੈਕਸ਼ਨ, ਜਿਹੜੇ ਕਿ ਲੰਮੇ ਸਮੇਂ ਤੋਂ ਲਟਕ ਰਹੇ ਨੇ। ਸੋ ਇਹ ਸੀ ਗੱਲ ਇਹਨਾਂ ਵਿਸ਼ਿਆਂ ਦੀ, ਪੰਜਾਬ ਦੀਆਂ ਸਥਾਨਕ ਪੱਧਰ ਦੀਆਂ ਚੋਣਾਂ ਦੀ ਗੱਲ ਜਿਸ ਬਾਰੇ ਰੌਸ਼ਨੀ ਪਾਈ ਗਈ। ਗੱਲ ਹੋਈ ਪੰਚਾਇਤੀ ਚੋਣਾਂ ਦੀ, ਕਾਰਪੋਰੇਸ਼ਨ ਚੋਣਾਂ ਦੀ ਜੋ ਲਗਾਤਾਰ ਲਟਕ ਰਹੀਆਂ ਨੇ। ਪੰਚਾਇਤੀ ਚੋਣਾਂ ਸੰਬੰਧੀ ਹਾਈ ਕੋਰਟ ਨੇ ਆਸ ਜਗਾਈ ਹੈ ਕਿ ਇਹ ਚੋਣਾਂ ਸਤੰਬਰ ਮਹੀਨੇ ਤੱਕ ਕਰਵਾਈਆਂ ਜਾਣ ਤੇ ਉਸ ਸਦਕਾ ਥੋੜ੍ਹੀ ਜਿਹੀ ਆਸ ਜਗੀ ਹੈ ਕਿ ਲੰਮੇ ਸਮੇਂ ਤੋਂ ਲਟਕ ਰਹੀਆਂ ਚੋਣਾਂ ਸ਼ਾਇਦ ਐਤਕੀ ਹੋ ਜਾਣ। ਜ਼ਿਮਨੀ ਚੋਣਾਂ ਦੇ ਮਾਹੌਲ ਦੇ ਬਾਵਜੂਦ ਇਹ ਚੋਣਾਂ ਹੋ ਸਕਦੀਆਂ ਨੇ। ਹਾਈ ਕੋਰਟ ਨੇ ਇਸ ਸੰਬੰਧੀ ਨਿਰਦੇਸ਼ ਜਾਰੀ ਕੀਤੇ ਨੇ। ਪੰਜਾਬ ਵਿੱਚ ਮੀਂਹ ਨਹੀਂ ਪੈ ਰਹੇ, ਮੌਨਸੂਨ ਦਾ ਸੀਜ਼ਨ ਹੋਣ ਦੇ ਬਾਵਜੂਦ, ਸਾਉਣ ਦਾ ਮਹੀਨਾ ਚੱਲ ਰਿਹਾ ਹੋਣ ਦੇ ਬਾਵਜੂਦ ਮੀਂਹ ਨਹੀਂ ਪੈ ਰਹੇ, ਧੁੱਪਾਂ ਨਿਕਲ ਰਹੀਆਂ ਨੇ, ਅਸਮਾਨ ਪੱਧਰੇ ਚੱਲ ਰਹੇ ਨੇ। ਗਰਮੀ ਅਤੇ ਹੁਮਸ ਵਿੱਚ ਬੇਇੰਤਹਾ ਵਾਧਾ ਹੋਇਆ ਪਿਆ। ਦੁਨੀਆ ਦੇ ਹੋਰਨਾਂ ਦੇਸ਼ਾਂ ਵਿੱਚ ਵੀ, ਹੋਰਨਾਂ ਹਿੱਸਿਆਂ ਵਿੱਚ ਵੀ ਇਹੋ ਜਿਹੇ ਘਟਨਾਕ੍ਰਮ ਵਾਪਰਦੇ ਨੇ।
ਮੀਂਹ, ਹਨੇਰੀ, ਤੂਫਾਨ, ਗੜੇਮਾਰੀ, ਨੁਕਸਾਨ, ਪਰ ਇੱਦਾਂ ਨਹੀਂ ਕਿ ਜਿਸ ਤਰੀਕੇ ਨਾਲ ਸਾਡੇ ਹੁਣ ਇੱਥੇ ਇੱਕ ਰੁਝਾਨ ਬਣਦਾ ਜਾਂਦਾ ਹੈ, ਹਰ ਸਾਲ ਇੱਕ ਖਾਸ ਸਮੇਂ ਉੱਤੇ ਇਹੋ ਜਿਹੀਆਂ ਘਟਨਾਵਾਂ ਦਾ ਵਾਪਰਨਾ ਇੱਕ ਰੁਝਾਨ, ਇੱਕ ਟ੍ਰੈਂਡ ਬਣਦਾ ਜਾ ਰਿਹਾ ਹੈ ਤੇ ਇਸ ਟ੍ਰੈਂਡ ਨੂੰ ਰੋਕੇ ਜਾਣ ਦੀ ਲੋੜ ਹੈ। ਇਸ ਲੜੀ ਨੂੰ ਖੜੋਤ ਦਿੱਤੇ ਜਾਣ ਦੀ ਜਾਂ ਇਹਨੂੰ ਰੋਕਣ ਦੀ, ਤੋੜਨ ਦੀ ਲੋੜ ਸਪਸ਼ਟ ਮਹਿਸੂਸ ਹੁੰਦੀ ਹੈ ਇਸ ਵੇਲੇ। ਸੋ ਸਰਕਾਰਾਂ ਦਾ ਵੀ ਫਰਜ਼ ਬਣਦਾ ਹੈ, ਸਮਾਜ ਸੇਵੀ ਜਥੇਬੰਦੀਆਂ ਦਾ ਫਰਜ਼ ਬਣਦਾ ਹੈ। ਸਭ ਤੋਂ ਜ਼ਰੂਰੀ ਚੀਜ਼ ਹੈ ਲੋਕਾਂ ਵਿੱਚ ਜਾਗਰੂਕਤਾ ਹੋਣੀ ਬਹੁਤ ਜ਼ਰੂਰੀ ਹੈ ਕਿ ਇਹ ਜੋ ਮੀਂਹ ਨਹੀਂ ਪੈ ਰਹੇ, ਜਦੋਂ ਆਪਾਂ ਗੱਲ ਪੰਜਾਬ ਦੀ ਕਰਦੇ ਹਾਂ, ਕਿਉਂ ਨਹੀਂ ਪੈ ਰਹੇ, ਇਹਦੇ ਕਾਰਨ ਸਮਝਣੇ ਬਹੁਤ ਜ਼ਰੂਰੀ ਹੈ। ਵੱਧ ਤੋਂ ਵੱਧ ਦਰਖਤ ਲਾਈਏ, ਵੱਧ ਤੋਂ ਵੱਧ ਜਿੰਨੇ ਹੋ ਸਕਣ ਦਰਖਤ ਲਾਈਏ। ਹੁਣ ਤਾਂ ਗੱਲ ਇਹ ਆ ਵੀ ਦਰਖਤ ਲਾਇਆਂ ਵੀ ਸ਼ਾਇਦ ਨਾ ਸਰੇ, ਹੁਣ ਤਾਂ ਜੰਗਲ ਦੇ ਜੰਗਲ ਉਗਾਉਣੇ ਪੈਣਗੇ ਪੰਜਾਬ ਵਿੱਚ, ਤਾਂ ਜਾ ਕੇ ਪੰਜਾਬ ਦੀ ਆਬੋ ਹਵਾ ਨੂੰ ਬਚਾਇਆ ਜਾ ਸਕੇਗਾ। ਅੰਨ੍ਹੇਵਾਹ ਜੋ ਵਿਕਾਸ ਦੀ ਹੋੜ ਲੱਗੀ ਹੋਈ ਹੈ, ਚਮਚਮਾਉਂਦੀਆਂ ਬਿਲਡਿੰਗਾਂ, ਮੋਟੇ-ਮੋਟੇ ਚਮਕਦੇ ਮਾਰਬਲ ਵਾਲੀਆਂ ਇਮਾਰਤਾਂ, ਉਹਨਾਂ ਦੀ ਜਿਹੜੀ ਇੱਕ ਹਨੇਰੀ ਆਈ ਹੋਈ ਹੈ, ਉਸ ਹਨੇਰੀ ਨੂੰ ਰੋਕਣ ਦੀ ਲੋੜ ਹੈ, ਕਿਉਂਕਿ ਇਹ ਪੰਜਾਬ ਦਾ ਮੌਸਮ ਤੇ ਆਬੋ ਹਵਾ ਖਰਾਬ ਕਰ ਰਹੀ ਹੈ। ਏਸੀਆਂ ਦੀ ਧੜਾ ਧੜ ਵਰਤੋਂ, ਐਤਕੀ ਦੇ ਬਾਰੇ ਤੁਹਾਨੂੰ ਦੱਸਦੀ, ਐਤਕੀ ਏਸੀਆਂ ਦੀ ਰਿਕਾਰਡ ਤੋੜ ਵਰਤੋਂ ਹੋਈ ਹੈ। ਤੁਸੀਂ ਕਿਸੇ ਵੀ ਏਸੀ ਵੇਚਣ ਵਾਲੀ ਦੁਕਾਨ 'ਤੇ ਜਾ ਕੇ ਪੁੱਛ ਲਵੋ, ਔਨਲਾਈਨ ਅੰਕੜੇ ਚੈੱਕ ਕਰ ਲਵੋ, ਏਸੀ ਐਤਕੀ ਧੜਾ ਧੜ ਵਿਕੇ ਨੇ, ਕਿਉਂਕਿ ਲੋਕੀ ਰੁੱਖ ਲਾਉਣ ਦੀ ਥਾਂ ਏਸੀ ਲਵਾਉਣ ਨੂੰ ਤਰਜੀਹ ਦੇ ਰਹੇ ਨੇ। ਸ਼ਾਰਟਕੱਟ ਵਿੱਚ ਰਾਹਤ ਭਾਲਦੇ ਨੇ ਲੋਕੀ। ਤੁਸੀਂ ਇੱਕ ਏਸੀ ਲਾਉਣ ਦੀ ਥਾਂ ਇੱਕ ਦਰਖਤ ਲਾਓਗੇ, ਉਹ ਬੇਸ਼ੱਕ ਤੁਹਾਨੂੰ ਹੁਣੇ ਇਸ ਵੇਲੇ ਰਾਹਤ ਨਹੀਂ ਦੇਊਗਾ, ਪਰ ਆਉਣ ਵਾਲੀਆਂ ਪੀੜ੍ਹੀਆਂ ਲਈ, ਆਉਣ ਵਾਲੇ ਸਮੇਂ ਲਈ ਤੁਹਾਨੂੰ ਬਹੁਤ ਵੱਡੀ ਰਾਹਤ ਉਹ ਦੇਵੇਗਾ। ਪਰ ਇੰਨੀ ਉਡੀਕ ਕਰਨ ਦਾ ਕਿਸੇ ਕੋਲ ਸਮਾਂ ਹੈ ਨਹੀਂ। ਲੋਕਾਂ ਕੋਲ ਪੈਸਾ ਇਸ ਵੇਲੇ ਆ ਚੁੱਕਾ ਹੈ ਅਤੇ ਪੈਸੇ ਨਾਲ ਸਿੱਧੀ ਚੀਜ਼ ਜਿਹੜੀ ਖਰੀਦੀ ਜਾਂਦੀ ਉਹ ਏਸੀ ਹੈ, ਏਅਰ ਕੰਡੀਸ਼ਨਰ, ਜਿਹੜਾ ਕਿ ਹੁਣ ਇੱਕ ਆਰਾਮ ਦੀ ਵਸਤੂ ਬਣ ਗਿਆ। ਕਿਸੇ ਵੇਲੇ ਇਹ ਹੋਇਆ ਕਰਦਾ ਸੀ ਬਿਮਾਰ ਲਈ, ਕਿਸੇ ਬਜ਼ੁਰਗ ਲਈ ਜਾਂ ਜਿਹੜਾ ਗਰਮੀ ਨਹੀਂ ਝੱਲ ਸਕਦਾ ਉਹਦੇ ਲਈ, ਪਰ ਹੁਣ ਲੋਕੀ ਐਸ਼ ਪ੍ਰਸਤੀ ਲਈ ਏਸੀ ਦੀ ਵਰਤੋਂ ਕਰ ਰਹੇ ਨੇ। ਹਰ ਘਰ ਵਿੱਚ ਏਸੀ ਨੇ, ਹਰ ਇੱਕ ਕਮਰਿਆਂ ਵਿੱਚ ਹੁਣ ਏਸੀ ਲੱਗਣੇ ਸ਼ੁਰੂ ਹੋ ਗਏ ਆ, ਕਿਉਂਕਿ ਇਹ ਤੋਂ ਬਿਨਾਂ ਲੋਕਾਂ ਨੂੰ ਗਰਮੀ ਝੱਲਣ ਦਾ ਕੋਈ ਰਹਿ ਹੀ ਨਹੀਂ ਗਿਆ ਹੌਸਲਾ ਜਾਂ ਹਿੰਮਤ, ਅਤੇ ਹਰ ਕੋਈ ਇੰਨਾ ਸੋਹਲ ਬਣਦਾ ਜਾ ਰਿਹਾ ਕਿ ਏਸੀ ਤੋਂ ਬਿਨਾਂ ਗੁਜ਼ਾਰਾ ਨਹੀਂ ਮੰਨਦਾ। ਜਦ ਕਿ ਬਹੁਤ ਸਾਰੀ ਗਰਮੀ ਦਾ ਸਮਾਂ ਅਜਿਹਾ ਹੁੰਦਾ ਜਿੱਥੇ ਔਖੇ ਸੌਖੇ ਏਸੀ ਤੋਂ ਬਿਨਾਂ ਕੱਟਿਆ ਜਾ ਸਕਦਾ ਹੈ, ਪਰ ਲੋਕੀ ਇੰਨੀ ਹਿੰਮਤ ਹੁਣ ਨਹੀਂ ਕਰਦੇ ਅਤੇ ਇਹ ਵੀ ਘੁੰਮ ਫਿਰ ਕੇ ਸਾਡੇ ਮੌਸਮ ਦਾ ਵਿਗਾੜ ਕਰ ਰਿਹਾ, ਕਿਉਂਕਿ ਏਸੀ ਕਮਰਾ ਤਾਂ ਠੰਡਾ ਕਰ ਦਿੰਦਾ, ਪਰ ਉਹਦੇ ਵਿੱਚੋਂ ਜੋ ਹਵਾੜ ਨਿਕਲਦੀ ਹੈ, ਜੋ ਗਰਮ ਹਵਾ ਨਿਕਲਦੀ ਹੈ, ਉਹ ਤਾਂ ਬਾਹਰ ਵਾਯੂਮੰਡਲ ਵਿੱਚ ਹੀ ਜਾ ਰਹੀ ਹੈ, ਜਿੱਥੇ ਬੱਦਲਾਂ ਨੇ ਹੋਣਾ, ਜਿੱਥੇ ਮੀਂਹ ਪੈਣਾ ਉਹਦੇ ਵਿੱਚ ਜਾ ਰਹੀ ਹੈ। ਸੋ ਉਹ ਵੀ ਜਾ ਕੇ ਨੁਕਸਾਨ ਕਰ ਰਹੀ ਹੈ, ਨਮੀ ਦੀ ਮਾਤਰਾ ਘਟਾਉਂਦੀ ਹੈ ਅਤੇ ਕਾਰਨ ਇਹ ਫਿਰ ਬਣਦਾ, ਇੱਕ ਹੋਰ ਕਾਰਨ ਬਣਦਾ ਮੀਂਹ ਘੱਟ ਪੈਣ ਦਾ ਜਾਂ ਮੀਂਹ ਨਾ ਪੈਣ ਦਾ। ਸੋ ਪੰਜਾਬ ਦੇ ਲੋਕਾਂ ਦੀ ਉਡੀਕ ਜਾਰੀ ਹੈ, ਮੀਂਹ ਦੀ ਉਡੀਕ ਜਾਰੀ ਹੈ। ਸਵੇਰੇ ਉੱਠਦੇ ਜਿਹੜੀ ਉਡੀਕ ਸ਼ੁਰੂ ਹੋ ਜਾਂਦੀ ਹੈ, ਉਹ ਸ਼ਾਮ ਤੱਕ ਇਸੇ ਤਰ੍ਹਾਂ ਜਾਰੀ ਰਹਿੰਦੀ ਹੈ। ਆਸ ਕਰਦੇ ਹਾਂ ਕਿ ਇਸ ਰੁਝਾਨ ਨੂੰ ਜਲਦੀ ਹੀ ਮੋੜਾ ਪਵੇਗਾ, ਕੋਈ ਬਿਹਤਰ ਢੰਗ ਦਾ ਮੋੜਾ ਪਵੇਗਾ, ਲੋਕ ਜਾਗਰੂਕ ਹੋਣਗੇ, ਵਾਤਾਵਰਨ ਨੂੰ ਸੰਭਾਲਣ ਪ੍ਰਤੀ ਜਾਗਰੂਕ ਹੋਣਗੇ ਤੇ ਇਹ ਸਵਾਲ ਨਾ ਕਰੀਏ ਕਿ ਮੀਂਹ ਕਿਉਂ ਨਹੀਂ ਪੈ ਰਿਹਾ, ਉਹਦਾ ਜਵਾਬ ਲੱਭੀਏ, ਜਵਾਬ ਲੱਭਣ ਤੋਂ ਬਾਅਦ ਉਸ ਦਾ ਹੱਲ ਕਰੀਏ। ਸੋ ਸਿਰਫ ਸਵਾਲ ਪੁੱਛਣ ਨਾਲ ਕੁਝ ਨਹੀਂ ਹੋਣਾ ਜਾਂ ਹਾਏ ਪਰਲੋ ਕਰਨਾ ਕੁਝ ਨਹੀਂ ਹੋਣਾ, ਇਹਦੇ ਹੱਲ ਕਰਨੇ ਪੈਣੇ ਨੇ ਤੇ ਹੱਲ ਲੋਕਾਂ ਦੇ ਆਪਣੇ ਹੱਥ 'ਚ ਨੇ। ਸੋ ਬਹੁਤ ਜ਼ਰੂਰੀ ਹੈ ਕਿ ਲੋਕ ਇਸ ਬੰਨੇ ਸਹੀ ਜਾਣਕਾਰੀ ਸਮਝਣ ਤੇ ਇਹੀ ਸਹੀ ਜਾਣਕਾਰੀ ਅੱਜ ਤੁਹਾਡੇ ਤੱਕ ਪਹੁੰਚਾਈ ਗਈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦੇ ਅੱਜ ਦੇ ਇਸ ਤਾਜ਼ਾ ਅੰਕ ਜ਼ਰੀਏ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਸੰਬੰਧੀ ਤੁਹਾਡੇ ਕੀ ਵਿਚਾਰ ਨੇ, ਤੁਹਾਡਾ ਕੀ ਕਹਿਣਾ ਹੈ? ਤੁਸੀਂ ਆਪਣੀ ਗੱਲ ਲਿਖ ਕੇ ਕਮੈਂਟਸ ਰਾਹੀਂ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਹੋਰ ਪ੍ਰੋਗਰਾਮਾਂ ਦੇ ਲਈ ਵੀ ਲਗਾਤਾਰ ਵੇਖਦੇ ਰਹੋ THE PUNJAB TALKS channel. ਵਧੇਰੇ ਜਾਣਕਾਰੀ ਲਈ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਈ ਪੀ ਟੀ ਵੀ ਰਾਹੀਂ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਤੁਸੀਂ THE PUNJAB TALKS ਦੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਨਵੇਂ ਪ੍ਰੋਗਰਾਮ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਵਿਸ਼ੇਸ਼ ਰਿਪੋਰਟ THE PUNJAB TALKS channel ਰਾਹੀਂ। ਅੱਜ ਦੀ ਇਸ ਗੱਲਬਾਤ ਵਿੱਚ ਇੰਨਾ ਹੀ। ਹੁਣ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਵੇਖਦੇ ਰਹੋ THE PUNJAB TALKS.